ਸਤਿਗੁਰੂ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ, ਮੈਂ ਸਿਰਫ ਥੋੜ੍ਹੇ ਜਿਹੇ ਮਿੰਟ ਲੈਣੇ ਨੇ ਹੋਰ। ਬੜੀ ਉਹਨਾਂ ਨੇ ਕਿਰਪਾ ਕੀਤੀ ਮਹਾਰਾਜ ਜੀ ਨੇ। ਗੁਰਮੁਖੋ, ਮੈਂ ਜਿੱਦਣ ਸ਼ੁਰੂ ਕੀਤਾ ਉਦਣ ਵੀ ਕਿਹਾ ਸੀ, ਉਹ ਰੂਹਾਨੀਅਤ ਦਾ ਖਜ਼ਾਨਾ ਦੇ ਕੇ ਗਏ ਤੇ ਸਿੱਖ ਇਤਿਹਾਸ ਵਿੱਚ ਇੱਕ ਹੋਰ ਖਜ਼ਾਨਾ ਦੇ ਕੇ ਗਏ, ਸੀਸ ਗੰਜ ਦਾ ਖਜ਼ਾਨਾ ਦੇ ਕੇ ਗਏ। ਗੰਜ ਦਾ ਅਰਥ ਖਜ਼ਾਨਾ ਹੀ ਹੈ। ਸ਼ਬਦ ਦਾ ਖਜ਼ਾਨਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ, ਪਰ ਅਸੀਂ ਗੁਰੂ ਅਰਜਨ ਦੇਵ ਦੇ ਸ਼ਹਾਦਤ ਵਾਲੇ ਸਥਾਨ ਨੂੰ ਡੇਰਾ ਸਾਹਿਬ ਕਹਿੰਦੇ ਹਾਂ, ਇਹ ਕਹਿੰਦੇ ਹਾਂ ਲਾਹੌਰ ਜਾਂਦੇ ਹਾਂ, ਪਰ ਚਾਂਦਨੀ ਚੌਂਕ ਨੂੰ ਆਪਾਂ ਸ਼ੀਸ਼ਗੰਜ ਕਹਿੰਦੇ ਹਾਂ। ਕਿਉਂ ਕਹਿੰਦੇ ਹਾਂ ਸ਼ੀਸ਼ਗੰਜ? ਚਲੋ ਅਸੀਂ ਸਿੱਧੇ ਪੰਜਾਬੀ ਸੀਸਗੰਜ ਸ਼ਬਦ ਵਰਤਨੇ ਹਾਂ। ਤੇ ਮੈਂ ਆਪ ਨੂੰ ਇਹ ਬੇਨਤੀ ਕਰਾਂ, ਜਿੰਨਾ ਜਿੰਨਾ ਰਾਹਾਂ ਤੋਂ ਇਹ ਵੀ ਦੁਨੀਆ 'ਚ ਸਿਰਫ ਇੱਕੋ ਹੀ ਘਟਨਾ, ਹੋਰ ਕਿਤੇ ਮਿਸਾਲ ਨਹੀਂ ਮਿਲਣੀ। ਇੱਕ ਸਰੀਰ ਦੇ ਦੋ ਸੰਸਕਾਰ ਤੇ ਦੋਨਾਂ ਵਿੱਚ 7 ਦਿਨਾਂ ਦਾ ਫਰਕ। ਇੱਕ 11 ਨਵੰਬਰ ਦੀ ਰਾਤ ਨੂੰ ਹੋ ਰਿਹਾ, ਦੂਜਾ 17 ਨਵੰਬਰ ਨੂੰ ਹੋ ਰਿਹਾ। ਇੱਕ ਦਿੱਲੀ ਹੋ ਰਿਹਾ ਤੇ ਦੂਸਰਾ ਅਨੰਦਪੁਰ ਸਾਹਿਬ ਹੋ ਰਿਹਾ। ਸੀਸ ਦਾ ਸੰਸਕਾਰ ਜਿੰਨਾ ਜਿੱਥੇ ਸੀਸ ਕਲਮ ਕੀਤਾ ਉਹ ਵੀ ਸੀਸਗੰਜ। ਜਿੱਥੇ ਜਿੱਥੇ ਗੁਰਮੁਖ ਪਿਆਰੇ ਗੁਰੂ ਕੇ ਬੇਟੇ ਭਾਈ ਜੈਤਾ ਜੀ ਜਿੰਨਾ ਥਾਵਾਂ ਤੋਂ ਲੰਘ ਗਏ, ਜਿੱਥੇ ਜਿੱਥੇ ਰਾਤ ਤੋਂ ਸੀਸ ਨੂੰ ਲੈ ਕੇ ਵਿਸ਼ਰਾਮ ਕਰਦਾ ਰਿਹਾ, ਉਹ ਥਾਵਾਂ ਵੀ ਸੀਸਗੰਜ ਗੁਰੂ ਤੇਗ ਬਹਾਦਰ ਨੇ ਸੀਸਗੰਜ ਬਣਾਏ। ਤੇ ਗੁਰਮੁਖੋ ਸਿੱਖਾਂ ਨੇ ਸੀਸ ਦੇ ਦੇ ਕੇ ਇੰਨਾ ਵੱਡਾ ਕੰਮ ਕਰ ਦਿੱਤਾ, ਉਹਨਾਂ ਸ਼ਹੀਦਗੰਜ ਬਣਾ ਦਿੱਤੇ। ਇਸ ਨੁਕਤੇ ਨੂੰ ਫਿਰ ਸੁਣਿਓ। ਸੀਸ ਗੁਰੂ ਤੇਗ ਬਹਾਦਰ ਦਾ ਵੀ ਉਤਰਿਆ ਸੱਚੀ ਸਰਕਾਰ ਦਾ, ਤੇ ਸੀਸ ਬਾਬਾ ਦੀਪ ਸਿੰਘ ਦਾ ਵੀ ਉਤਰਿਆ। ਜਿੱਥੇ ਗੁਰੂ ਤੇਗ ਬਹਾਦਰ ਦਾ ਸੀਸ ਉਚਰਿਆ ਉਹ ਸੀਸਗੰਜ ਹੈ, ਤੇ ਜਿੱਥੇ ਬਾਬੇ ਦੀਪ ਸਿੰਘ ਦਾ ਸੀਸ ਲੱਗਾ ਉਹ ਸ਼ਹੀਦਗੰਜ ਹੈ। ਗੁਰੂ ਤੇਗ ਬਹਾਦਰ ਨੇ ਇੱਕ ਹੋਰ ਸਾਨੂੰ ਦਾਤ ਦਿੱਤੀ ਸ਼ਹਾਦਤਾਂ ਵਿੱਚ, ਉਹ ਸੀਸਗੰਜ ਸੀ। ਉਸ ਸਤਿਗੁਰੂ ਨੂੰ ਫਿਰ ਅਸੀਂ ਇਹਨਾਂ ਲਫ਼ਜ਼ਾਂ ਨਾਲ ਯਾਦ ਕਰਾਂਗੇ ਕਿ ਤਿਲਕ ਜੰਝੂ ਰਾਖਾ ਪ੍ਰਭ ਤਾਕਾ। ਭਾਵੇਂ ਅਸੀਂ ਉਹਨਾਂ ਦਾ ਆਗਮਨ ਤੇ ਸਾਰੀ ਕਥਾ ਕੀਤੀ ਇਸ ਸੰਬੰਧ ਵਿੱਚ, ਪਰ ਗੁਰੂ ਗੋਬਿੰਦ ਸਿੰਘ ਦੇ ਇਹਨਾਂ ਬਚਨਾਂ ਨਾਲ ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਖੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਖੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਮਹਾਰਾਜ ਕਹਿੰਦੇ ਆ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ, ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰਪੀਆ ਪਿਆਨ। ਵੇਖੋ ਗੁਰੂ ਗੋਬਿੰਦ ਸਿੰਘ ਦੀ ਚੜ੍ਹਦੀ ਕਲਾ ਦੇ ਬੋਲ। ਕਹਿੰਦੇ ਨੇ ਮੇਰੇ ਪਿਤਾ ਨੇ ਆਪਣਾ ਠੀਕਰਾ ਬਾਦਸ਼ਾਹ ਦੇ ਸਿਰ ਤੇ ਭੰਨਿਆ।
ਇਹ ਇਸ ਨੁਕਤੇ ਨੂੰ ਫਿਰ ਸੁਣਿਓ, ਪੈਰਾਂ 'ਚ ਨਹੀਂ। ਮੈਂ ਇੱਕ ਵਾਰ katha ਕਰਦੇ ਸੀਸਗੰਜ ਕਿਹਾ ਕਿ ਆਮ ਕਮਜ਼ੋਰ ਬੰਦੇ ਪੈਰਾਂ 'ਚ ਡਿੱਗਦੇ ਆ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੇਰੇ ਬਾਪੂ ਦਾ ਤਨ ਦਾ ਜਿਹੜਾ ਠੀਕਰਾ ਹੈ ਔਰੰਗਜ਼ੇਬ ਦੇ ਸਿਰ 'ਚ ਭੱਜਾ, ਇੰਨੇ ਜ਼ੋਰ ਦਾ ਠੀਕਰਾ ਭੱਜਾ ਔਰੰਗਜ਼ੇਬ ਦਾ ਤਾਜ ਹੀ ਉਡਾ ਕੇ ਰੱਖ ਦਿੱਤਾ। ਸਿਰ 'ਚ ਡਿੱਗਾ, ਯਾਦ ਰੱਖਿਓ। ਠੀਕਰ ਫੋਰ ਦਲੀਸ ਸਿਰ, ਦਲੀਸ ਸਿਰ ਦਿੱਲੀ ਦੇ ਬਾਦਸ਼ਾਹ ਦੇ ਸਿਰ, ਪ੍ਰਭੁਰ ਕੀਆ ਪਿਆਨ, ਮੇਰਾ ਬਾਪੂ ਪ੍ਰਭੂ ਦੇ ਦੇਸ਼ ਚਲਾ ਗਿਆ। ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਹਾਨ। ਇਸ ਕਰਕੇ ਮੈਂ ਕਿਹਾ ਗੁਰੂ ਤੇਗ ਬਹਾਦਰ ਨੂੰ ਯਾਦ ਕਰੀਏ। ਹਜ਼ੂਰ ਕਹਿੰਦੇ ਨੇ ਜੋ ਕੁਝ ਮੇਰੇ ਪਿਤਾ ਗੁਰੂ ਤੇਗ ਬਹਾਦਰ ਕਰ ਗਏ ਅੱਜ ਤੱਕ ਕੋਈ ਨਹੀਂ ਕਰ ਸਕਿਆ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਐਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਤੇਰਾ ਰੋਮ ਰੋਮ ਸ਼ੁਕਰ ਹੈ।